ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਹੀ ਮੈਂ ਸਮਝਦਾ ਮਾੜੀ ਘਟਨਾ ਵਾਪਰੀ ਆ। ਮੈਂ ਸਭ ਤੋਂ ਪਹਿਲਾਂ ਉਸ ਘਟਨਾ ਦੀ ਨਿੰਦਾ ਕਰਦਾਗਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਕਿ ਸਾਬਕਾ ਡਿਪਟੀ ਚੀਫ ਮਿਨਿਸਟਰ ਵੀ ਪੰਜਾਬ ਦੇ ਰਹੇ ਨੇ, ਉਹਨਾਂ ਤੇ ਹਮਲਾ ਹੋਇਆਗਾ। ਮੈਂ ਉਹਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾਗਾ ਔਰ ਦੂਸਰੇ ਪਾਸੇ ਮੈਂ ਸਮਝਦਾ punjab police ਦੇ ਨੌਜਵਾਨਾਂ ਨੇ, punjab police ਦੇ ਜਿਹੜੇ ਸਾਡੇ EMPLOYEE ਨੇ ਕਿ ਉਹਨਾਂ ਨੇ ਬੜੀ ਚੁਸਤੀ ਦਰੁਸਤੀ ਵਰਤੀ, ਬੜੀ ਤੇਜ਼ੀ ਦੇ ਨਾਲ ਐਕਸ਼ਨ ਲਿਆ ਔਰ ਜਿਹੜਾ ਹਮਲਾਵਰ ਸੀਗਾ ਉਹਨੂੰ ਤੁਰੰਤ ਦਬੋਚਿਆ ਔਰ ਇੱਕ ਵੱਡੀ ਘਟਨਾ ਨੂੰ ਜਿਹੜਾ ਰੋਕਣ ਤੋਂ ਉਹਨਾਂ ਸਫਲ ਰਹੇ ਨੇ। ਸੋ ਮੈਂ punjab police ਦੀ ਪ੍ਰਸ਼ੰਸਾ ਕਰਦਾਗਾ, ਸਾਡੇ ਇੰਟੈਲੀਜੈਂਸ ਵਿੰਗ ਦੀ ਪ੍ਰਸ਼ੰਸਾ ਕਰਦਾਗਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਵੱਡੀ ਘਟਨਾ ਨੂੰ ਜਿਹੜਾ ਉਹ ਟਾਲਿਆਗਾ, ਉਹਨੂੰ ਰੱਦ ਕੀਤਾਗਾ। ਸੋ ਉਹਦੇ ਲਈ punjab police ਜਿਹੜੀ ਉਹ ਧੰਨਵਾਦੀ ਦੇ ਪਾਤਰ ਆ। ਤੇ ਦੂਜੇ ਪਾਸੇ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋਈ ਆ ਉਹਦੀ ਮੈਂ ਬਹੁਤ ਨਿੰਦਾ ਕਰਦਾਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਜੀ ਇੱਕ ਜਦੋਂ ਉਹਨਾਂ ਨੇ ਪੁਰਾਣੇ ਸਮੇਂ ਦੇ ਅੰਦਰ ਉਹਨਾਂ ਦੀ ਸਰਕਾਰਾਂ ਦੇ ਸਮੇਂ ਕੀ ਕੀ ਕੁਝ ਪੰਜਾਬ ਨਾਲ, ਪੰਥ ਦੇ ਨਾਲ ਹੋਇਆਗਾ, ਉਹਦੇ ਸੰਬੰਧੀ ਅਕਾਲ ਤਖਤ ਵੱਲੋਂ ਸਜ਼ਾ ਲਾਈ ਗਈ ਸੀਗੀ। ਉਹ ਸਜ਼ਾ ਜਿਹੜੀ ਆਪਣੀ ਪੂਰੀ ਕਰ ਰਹੇ ਸੀਗੇ, ਉਹ ਸਜ਼ਾ ਭੁਗਤ ਰਹੇ ਸੀਗੇ, ਉਸ ਸਮੇਂ ਇਹ ਹਮਲਾ ਹੋਇਆਗਾ। ਸੋ ਜਿਹੜਾ ਵੀ ਕੋਈ ਵਿਅਕਤੀ ਇਸ ਹਮਲੇ 'ਚ ਦੋਸ਼ੀ ਪਾਇਆ ਗਿਆ, ਸਰਕਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ। ਅੱਜ ਇੱਕ ਦੋਸ਼ੀ ਜਿਹੜਾ ਪਕੜਿਆ ਗਿਆ ਹੈਗਾ, ਜਾਂਚ ਚੱਲ ਰਹੀ ਆ, ਸਾਡੀ punjab police ਜਾਂਚ ਕਰ ਰਹੀ ਆ। ਜਿਹੜਾ ਵੀ ਕੋਈ ਜਿਹੜਾ ਵੀ ਕੋਈ ਵਿਅਕਤੀ ਇਸ 'ਚ ਪਾਇਆ ਗਿਆ ਉਹਨੂੰ ਬਹੁਤ ਸਖਤੀ ਤੇ ਮਿਸਾਲ ਸਜ਼ਾ ਦੇਵਾਂਗੇ, ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਾੜੀ ਘਟਨਾ ਬਾਰੇ ਸੋਚ ਵੀ ਨਾ ਸਕੇ। ਕਿਉਂਕਿ ਜਿਹੜਾ ਵਿਅਕਤੀ ਫੜਿਆ ਗਿਆ ਉਹਦਾ ਰਿਕਾਰਡ ਜਿਹੜਾ ਦੇਖਿਆਗਾ ਉਹ ਬੜਾ ਬੜਾ ਮਾੜਾ, ਉਹਦਾ ਪੁਰਾਣੇ ਸਮੇਂ ਦਾ ਰਿਕਾਰਡ ਹੈਗਾ। ਸੋ ਬਿਲਕੁਲ ਉਹਦੇ ਖਿਲਾਫ ਵੀ ਤਾਂ ਜਿਹੜੇ ਦੂਸਰੇ ਹੋਰ ਉਹਦੇ ਨਾਲ ਸਹਿ ਦੋਸ਼ੀ ਹੋਣਗੇ, ਜਿਨ੍ਹਾਂ ਨੇ ਸਾਜ਼ਿਸ਼ ਰਚੀ ਹੋਊਗੀ, ਚਾਹੇ ਉਹ ਕੋਈ ਵੀ ਵਿਅਕਤੀ ਆ, ਕਿਸੇ ਵੀ ਜਗ੍ਹਾ ਤੇ ਆ, ਉਹਦੇ ਖਿਲਾਫ ਪੰਜਾਬ ਸਰਕਾਰ ਇਸ ਗੱਲ ਦਾ ਨਿਰਣਾ ਲੈਂਦੇ ਕਿ ਉਹਦੇ ਖਿਲਾਫ ਤੁਰੰਤ ਕਾਰਵਾਈ ਹੋਊਗੀ ਤੇ ਉਹਨੂੰ ਜਿਹੜਾ ਬਖਸ਼। ਅੰਮ੍ਰਿਤਸਰ ਵਿਖੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਬਹੁਤ ਹੀ ਮੈਂ ਸਮਝਦਾ ਮਾੜੀ ਘਟਨਾ ਵਾਪਰੀ ਆ। ਮੈਂ ਸਭ ਤੋਂ ਪਹਿਲਾਂ ਉਸ ਘਟਨਾ ਦੀ ਨਿੰਦਾ ਕਰਦਾਗਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਕਿ ਸਾਬਕਾ ਡਿਪਟੀ ਚੀਫ ਮਿਨਿਸਟਰ ਵੀ ਪੰਜਾਬ ਦੇ ਰਹੇ ਨੇ, ਉਹਨਾਂ ਤੇ ਹਮਲਾ ਹੋਇਆਗਾ। ਮੈਂ ਉਹਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾਗਾ ਔਰ ਦੂਸਰੇ ਪਾਸੇ ਮੈਂ ਸਮਝਦਾ punjab police ਦੇ ਨੌਜਵਾਨਾਂ ਨੇ, punjab police ਦੇ ਜਿਹੜੇ ਸਾਡੇ EMPLOYEE ਨੇ ਕਿ ਉਹਨਾਂ ਨੇ ਬੜੀ ਚੁਸਤੀ ਦਰੁਸਤੀ ਵਰਤੀ, ਬੜੀ ਤੇਜ਼ੀ ਦੇ ਨਾਲ ਐਕਸ਼ਨ ਲਿਆ ਔਰ ਜਿਹੜਾ ਹਮਲਾਵਰ ਸੀਗਾ ਉਹਨੂੰ ਤੁਰੰਤ ਦਬੋਚਿਆ ਔਰ ਇੱਕ ਵੱਡੀ ਘਟਨਾ ਨੂੰ ਜਿਹੜਾ ਰੋਕਣ ਤੋਂ ਉਹਨਾਂ ਸਫਲ ਰਹੇ ਨੇ। ਸੋ ਮੈਂ punjab police ਦੀ ਪ੍ਰਸ਼ੰਸਾ ਕਰਦਾਗਾ, ਸਾਡੇ ਇੰਟੈਲੀਜੈਂਸ ਵਿੰਗ ਦੀ ਪ੍ਰਸ਼ੰਸਾ ਕਰਦਾਗਾ, ਜਿਨ੍ਹਾਂ ਨੇ ਤੁਰੰਤ ਕਾਰਵਾਈ ਕਰਦੇ ਹੋਏ ਵੱਡੀ ਘਟਨਾ ਨੂੰ ਜਿਹੜਾ ਉਹ ਟਾਲਿਆਗਾ, ਉਹਨੂੰ ਰੱਦ ਕੀਤਾਗਾ। ਸੋ ਉਹਦੇ ਲਈ punjab police ਜਿਹੜੀ ਉਹ ਧੰਨਵਾਦੀ ਦੇ ਪਾਤਰ ਆ। ਤੇ ਦੂਜੇ ਪਾਸੇ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੋਈ ਆ ਉਹਦੀ ਮੈਂ ਬਹੁਤ ਨਿੰਦਾ ਕਰਦਾਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਜੀ ਇੱਕ ਜਦੋਂ ਉਹਨਾਂ ਨੇ ਪੁਰਾਣੇ ਸਮੇਂ ਦੇ ਅੰਦਰ ਉਹਨਾਂ ਦੀ ਸਰਕਾਰਾਂ ਦੇ ਸਮੇਂ ਕੀ ਕੀ ਕੁਝ ਪੰਜਾਬ ਨਾਲ, ਪੰਥ ਦੇ ਨਾਲ ਹੋਇਆਗਾ, ਉਹਦੇ ਸੰਬੰਧੀ ਅਕਾਲ ਤਖਤ ਵੱਲੋਂ ਸਜ਼ਾ ਲਾਈ ਗਈ ਸੀਗੀ। ਉਹ ਸਜ਼ਾ ਜਿਹੜੀ ਆਪਣੀ ਪੂਰੀ ਕਰ ਰਹੇ ਸੀਗੇ, ਉਹ ਸਜ਼ਾ ਭੁਗਤ ਰਹੇ ਸੀਗੇ, ਉਸ ਸਮੇਂ ਇਹ ਹਮਲਾ ਹੋਇਆਗਾ। ਸੋ ਜਿਹੜਾ ਵੀ ਕੋਈ ਵਿਅਕਤੀ ਇਸ ਹਮਲੇ 'ਚ ਦੋਸ਼ੀ ਪਾਇਆ ਗਿਆ, ਸਰਕਾਰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੂਗੀ। ਅੱਜ ਇੱਕ ਦੋਸ਼ੀ ਜਿਹੜਾ ਪਕੜਿਆ ਗਿਆ ਹੈਗਾ, ਜਾਂਚ ਚੱਲ ਰਹੀ ਆ, ਸਾਡੀ ਇਹ punjab police ਜਾਂਚ ਕਰ ਰਹੀ ਆ। ਜਿਹੜਾ ਵੀ ਕੋਈ ਜਿਹੜਾ ਵੀ ਕੋਈ ਵਿਅਕਤੀ ਇਸ 'ਚ ਪਾਇਆ ਗਿਆ, ਉਹਨੂੰ ਬਹੁਤ ਸਖਤੀ ਤੇ ਮਿਸਾਲ ਸਜ਼ਾ ਦੇਵਾਂਗੇ ਤਾਂ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮਾੜੀ ਘਟਨਾ ਬਾਰੇ ਸੋਚ ਵੀ ਨਾ ਸਕੇ, ਕਿਉਂਕਿ ਜਿਹੜਾ ਵਿਅਕਤੀ ਫੜਿਆ ਗਿਆ ਉਹਦਾ ਰਿਕਾਰਡ ਜਿਹੜਾ ਦੇਖਿਆਗਾ ਉਹ ਬੜਾ ਬੜਾ ਮਾੜਾ, ਉਹਦਾ ਪੁਰਾਣੇ ਸਮੇਂ ਦਾ ਰਿਕਾਰਡ ਹੈਗਾ। ਸੋ ਬਿਲਕੁਲ ਉਹਦੇ ਖਿਲਾਫ ਵੀ ਤਾਂ ਜਿਹੜੇ ਦੂਸਰੇ ਹੋਰ ਉਹਦੇ ਨਾਲ ਸਹਿ ਦੋਸ਼ੀ ਹੋਣਗੇ, ਜਿਨ੍ਹਾਂ ਨੇ ਸਾਜ਼ਿਸ਼ ਰਚੀ ਹੋਊਗੀ, ਚਾਹੇ ਉਹ ਕੋਈ ਵੀ ਵਿਅਕਤੀ ਆ, ਕਿਸੇ ਵੀ ਜਗ੍ਹਾ ਤੇ ਆ, ਉਹਦੇ ਖਿਲਾਫ ਪੰਜਾਬ ਸਰਕਾਰ ਇਸ ਗੱਲ ਦਾ ਨਿਰਣਾ ਲੈਂਦੀ ਕਿ ਉਹਦੇ ਖਿਲਾਫ ਤੁਰੰਤ ਕਾਰਵਾਈ ਹੋਊਗੀ ਤੇ ਉਹਨੂੰ ਜਿਹੜਾ ਬਖਸ਼।